NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਹੀਰੋ ਡੀ.ਐਮ.ਸੀ. ਹਾਰਟ ਇੰਸਟੀਚਿਊਟ ਨੇ ਜ਼ਿਲ੍ਹਾ ਪ੍ਰਸ਼ਾਸਨ ਲੁਧਿਆਣਾ ਦੇ ਸਹਿਯੋਗ ਨਾਲ ਪੀ.ਏ.ਯੂ. ਲੁਧਿਆਣਾ ਵਿਖੇ 4 ਅਕਤੂਬਰ ਤੋਂ 15 ਅਕਤੂਬਰ 2025 ਤੱਕ ਲੱਗੇ ਸਾਰਸ ਮੇਲੇ 2025 ਦੌਰਾਨ ਇੱਕ ਹੈਲਥ ਅਵੇਅਰਨੈਸ ਕੈਂਪ ਦਾ ਸਫਲ ਆਯੋਜਨ ਕੀਤਾ। ਇਹ 12 ਦਿਨਾਂ ਦੀ ਮੁਹਿੰਮ ਇੰਸਟੀਚਿਊਟ ਦੇ ਮੁੱਖ ਪ੍ਰੋਗਰਾਮ ਮਿਸ਼ਨ ਸਵਸਥ ਕਵਚ ਦਾ ਮਹੱਤਵਪੂਰਨ ਹਿੱਸਾ ਸੀ, ਜਿਸ ਦਾ ਉਦੇਸ਼ ਰੋਕਥਾਮੀ ਸਿਹਤ ਸਿੱਖਿਆ ਅਤੇ ਜੀਵਨ ਬਚਾਉਣ ਵਾਲੀਆਂ ਹੁਨਰਾਂ ਬਾਰੇ ਜਾਗਰੂਕਤਾ ਪੈਦਾ ਕਰਨਾ ਸੀ। ਸਾਰਸ ਮੇਲਾ 2025 ਦਾ ਉਦਘਾਟਨ ਲੁਧਿਆਣਾ ਦੇ ਮਾਨਯੋਗ ਕੈਬਨਿਟ ਮੰਤਰੀ ਸ੍ਰੀ ਸੰਜੀਵ ਅਰੋੜਾ ਵੱਲੋਂ ਕੀਤਾ ਗਿਆ। ਇਹ ਮੇਲਾ ਭਾਰਤ ਦੀ ਰੰਗ ਬਰੰਗੀ ਸੱਭਿਆਚਾਰ, ਕਲਾ ਅਤੇ ਖਾਣ ਪੀਣ ਦੀਆਂ ਵਿਸ਼ੇਸ਼ਤਾਵਾਂ ਦਾ ਸੁੰਦਰ ਪ੍ਰਤੀਕ ਸੀ। ਇਸ ਮੁਹਿੰਮ ਦੀ ਅਗਵਾਈ ਡਾਕਟਰ ਵਿਸ਼ਵ ਮੋਹਨ, ਚੀਫ ਕਾਰਡੀਓਲੋਜਿਸਟ, ਹੀਰੋ ਡੀ.ਐਮ.ਸੀ. ਹਾਰਟ ਇੰਸਟੀਚਿਊਟ ਨੇ ਕੀਤੀ। ਇਸ ਯਤਨ ਨੂੰ ਸ਼੍ਰੀ ਹਿਮਾਂਸ਼ੂ ਜੈਨ, ਆਈਏਐਸ, ਡਿਪਟੀ ਕਮਿਸ਼ਨਰ ਲੁਧਿਆਣਾ ਅਤੇ ਸ਼੍ਰੀ ਅਮਰਜੀਤ ਬੈਂਸ, ਐਡੀਸ਼ਨਲ ਡਿਪਟੀ ਕਮਿਸ਼ਨਰ ਲੁਧਿਆਣਾ ਵੱਲੋਂ ਪੂਰਾ ਸਹਿਯੋਗ ਪ੍ਰਾਪਤ ਹੋਇਆ। ਇਸ ਹੈਲਥ ਅਵੇਅਰਨੈਸ ਕੈਂਪ ਨੇ ਦੇਸ਼ ਭਰ ਤੋਂ ਆਏ ਹਜ਼ਾਰਾਂ ਵਿਜ਼ਟਰਾਂ ਦਾ ਧਿਆਨ ਆਪਣੀ ਓਰ ਖਿੱਚਿਆ ਅਤੇ ਲੋਕ ਸਿਹਤ ਤੇ ਤੰਦਰੁਸਤੀ ਪ੍ਰਤੀ ਜਾਗਰੂਕਤਾ ਪੈਦਾ ਕਰਨ ਲਈ ਇੱਕ ਪ੍ਰਭਾਵਸ਼ਾਲੀ ਮੰਚ ਸਾਬਤ ਹੋਇਆ। ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ ਆਏ ਮਹਿਮਾਨਾਂ ਅਤੇ ਸਥਾਨਕ ਨਿਵਾਸੀਆਂ ਨੇ ਮੁਫਤ ਬਲੱਡ ਪ੍ਰੈਸ਼ਰ ਅਤੇ ਬਲੱਡ ਸ਼ੂਗਰ ਟੈਸਟ ਕਰਵਾਏ ਅਤੇ ਸੀਪੀਆਰ ਦੀ ਪ੍ਰੈਕਟੀਕਲ ਟ੍ਰੇਨਿੰਗ ਲੈ ਕੇ ਜੀਵਨ ਬਚਾਉਣ ਵਾਲੀਆਂ ਜ਼ਰੂਰੀ ਹੁਨਰਾਂ ਸਿੱਖੀਆਂ। ਮਿਸ਼ਨ ਸਵਸਥ ਕਵਚ ਪ੍ਰੋਗਰਾਮ ਦੇ ਤਹਿਤ ਇਹ ਮੁਹਿੰਮ ਡਾਕਟਰ ਵਿਸ਼ਵ ਮੋਹਨ ਦੀ ਸਰਗਰਮ ਅਗਵਾਈ ਹੇਠ ਚਲਾਈ ਗਈ ਹੈ। ਕੁੱਲ 1210 ਤੋਂ ਵੱਧ ਵਿਅਕਤੀਆਂ ਨੇ ਇਸ ਮੁਫਤ ਹੈਲਥ ਕੈਂਪ ਵਿੱਚ ਹਿੱਸਾ ਲਿਆ। ਇਸ ਦੌਰਾਨ ਕਰੀਬ 1000 ਹਿੱਸੇਦਾਰਾਂ, ਜਿਨ੍ਹਾਂ ਵਿੱਚ ਪੁਲਿਸ ਅਧਿਕਾਰੀ, ਕਿਸਾਨ, ਵਿਦਿਆਰਥੀ ਅਤੇ ਮਹਿਲਾਵਾਂ ਸ਼ਾਮਲ ਸਨ, ਨੇ ਸੀਪੀਆਰ ਦੀ ਪ੍ਰਯੋਗਾਤਮਕ ਟ੍ਰੇਨਿੰਗ ਪ੍ਰਾਪਤ ਕੀਤੀ। ਉੱਚ ਰਕਤਚਾਪ ਅਤੇ ਮਧੂਮੇਹ ਬਾਰੇ ਸਿੱਖਿਆਦਾਇਕ ਪੈਂਪਲੇਟ ਅਤੇ ਪੁਸਤਿਕਾਵਾਂ ਦਾ ਵੀ ਵੰਡੀਆਂ ਗਈਆਂ, ਤਾਂ ਜੋ ਲੋਕਾਂ ਵਿੱਚ ਰੋਕਥਾਮੀ ਸਿਹਤ ਸੰਬੰਧੀ ਜਾਣਕਾਰੀ ਫੈਲ ਸਕੇ। ਨਰਸਿੰਗ ਸਟਾਫ ਵੱਲੋਂ ਕੈਂਪ ਦੌਰਾਨ ਸਹੀ ਕੋਆਰਡੀਨੇਸ਼ਨ ਅਤੇ ਟੈਸਟਿੰਗ ਯਕੀਨੀ ਬਣਾਈ ਗਈ। ਸ਼੍ਰੀ ਵਿਪਨ ਗੁਪਤਾ, ਸਕੱਤਰ ਡੀਐਮਸੀ ਐਂਡ ਐਚ ਸੁਸਾਇਟੀ ਨੇ ਮੈਡੀਕਲ ਟੀਮ ਦੀ ਪ੍ਰਸ਼ੰਸਾ ਕਰਦੇ ਹੋਏ ਕਿਹਾ ਕਿ ਉਹਨਾਂ ਨੇ ਸਿਹਤ ਸੇਵਾਵਾਂ ਨੂੰ ਲੋਕਾਂ ਦੇ ਨੇੜੇ ਲਿਆਉਣ ਵਿੱਚ ਮਹੱਤਵਪੂਰਨ ਯੋਗਦਾਨ ਦਿੱਤਾ ਹੈ। Doctor GS wonder, principal DMC and H ਨੇ ਕਿਹਾ ਕਿ ਅਜਿਹੇ ਕੈਂਪ ਲੋਕਾਂ ਨੂੰ ਰੋਕਣਯੋਗ ਬਿਮਾਰੀਆਂ ਬਾਰੇ ਜਾਗਰੂਕ ਕਰਨ ਅਤੇ ਐਮਰਜੈਂਸੀ ਸਥਿਤੀਆਂ ਲਈ ਤਿਆਰ ਕਰਨ ਵਿੱਚ ਬਹੁਤ ਲਾਭਦਾਇਕ ਹਨ। ਡਾਕਟਰ ਵਿਸ਼ਵ ਮੋਹਨ, ਚੀਫ ਕਾਰਡੀਓਲੋਜਿਸਟ ਅਤੇ coordinator, ਹੀਰੋ DMC and H heart institute ਨੇ ਕਿਹਾ ਕਿ ਅਜਿਹੀਆਂ ਆਊਟਰੀਚ ਸਰਗਰਮੀਆਂ ਸਿਰਫ ਰੋਕਥਾਮੀ ਸਿਹਤ ਜਾਗਰੂਕਤਾ ਨੂੰ ਮਜ਼ਬੂਤ ਨਹੀਂ ਕਰਦੀਆਂ, ਸਗੋਂ ਲੋਕਾਂ ਨੂੰ ਸੀਪੀਆਰ ਵਰਗੀਆਂ ਜੀਵਨ ਬਚਾਉਣ ਵਾਲੀਆਂ ਹੁਨਰਾਂ ਨਾਲ ਸਸ਼ਕਤ ਵੀ ਕਰਦੀਆਂ ਹਨ।